ਬਠਿੰਡਾ ਦੀ ਧਰਤੀ ਤੇ ਪਹੁੰਚ ਚੁੱਕਿਆ। ਤਾਂ ਹੁੰਮ ਹੁਮਾ ਕੇ ਸੰਗਤ ਜਿਹੜੀ ਆ ਸਵਾਗਤ ਵਾਸਤੇ ਇੱਥੇ ਪਹੁੰਚੀ ਹੋਈ ਹੈ। ਤਾਂ ਪਿੱਛੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੀ। ਸਭ ਤੋਂ ਪਹਿਲਾਂ ਸੰਗਤ ਦੀ ਤਸਵੀਰਾਂ ਦਿਖਾ ਰਿਹਾ, ਕਿਉਂਕਿ ਦੁਪਹਿਰੇ 2 ਵਜੇ ਦੀ ਸੰਗਤ ਜਿਹੜੀ ਹੈ ਇੱਥੇ ਗੁਰੂ ਚਰਨਾਂ 'ਚ ਹਾਜ਼ਰੀ ਲਵਾਉਣ ਵਾਸਤੇ ਅੱਜ ਇੱਥੇ ਪਹੁੰਚੇ ਹੋਏ। ਦੇਖੋ, ਹਰ ਪਾਸੇ ਗੁਰੂ ਦੇ ਜੈਕਾਰੇ ਜਿਹੜੇ ਆ ਉਹ ਲਾਏ ਜਾ ਰਹੇ ਆ, ਬੋਲੇ ਸੋ ਨਿਹਾਲ ਦੇ ਨਾਅਰੇ ਲਾਏ ਜਾ ਰਹੇ ਆ, ਜੈਕਾਰੇ ਲਾਏ ਜਾ ਰਹੇ ਆ। ਤਾਂ ਅੱਜ ਹੁੰਮ ਹੁਮਾ ਕੇ ਸੰਗਤ ਜਿਹੜੀ ਆ ਇਸ ਨਗਰ ਕੀਰਤਨ ਦੇ ਸਵਾਗਤ ਵਾਸਤੇ ਜਿਹੜਾ ਇੱਥੇ ਖੜੇ ਹੋਇਆ। 2 ਵਜੇ ਦੇ ਕਰੀਬ ਜਦੋਂ ਇਹ ਜੀਟੀ ਰੋਡ ਦੇ ਉੱਤੇ ਕਿਤੇ ਮੈਸੇਜ ਆਇਆ ਕਿ ਸੰਗਤ ਇੱਥੇ ਪਹੁੰਚ ਰਹੀ ਹੈ, ਤਾਂ ਉੱਥੇ ਹੀ ਤੁਸੀਂ ਦੇਖੋ ਨਾਲ ਦੀ ਨਾਲ ਇੱਥੇ ਸੰਗਤ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਤਾਂ ਬਠਿੰਡਾ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ। ਬਠਿੰਡਾ ਦੇ ਵਿੱਚ ਇਸ ਵਕਤ ਨਗਰ ਕੀਰਤਨ ਦੀ ਜਿਹੜੀ ਹੈ ਇੱਥੇ ਪਹੁੰਚਣ ਦੇ ਉੱਤੇ ਜਿਹੜਾ ਸਵਾਗਤ ਹੈ ਉਹ ਕੀਤਾ ਜਾ ਰਿਹਾ। ਤਾਂ ਪਿੱਛੇ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸਾਮ ਤੋਂ ਸ਼ੁਰੂ ਹੋਇਆ ਨਗਰ ਕੀਰਤਨ ਅੱਜ ਬਠਿੰਡਾ ਦੀ ਧਰਤੀ ਤੇ ਪਹੁੰਚਿਆ। ਤਾਂ ਇਸ ਨਗਰ ਕੀਰਤਨ ਦੇ ਪਹੁੰਚਣ ਤੋਂ ਪਹਿਲਾਂ ਪਾਲਕੀ ਸਾਹਿਬ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ। ਤਾਂ ਤੁਸੀਂ ਦੇਖੋ ਕਿੰਨੀ ਖੁਸ਼ੀ ਅੱਜ ਦੀ ਹੈਗੀ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਅੱਜ ਜਿਹੜਾ ਸ਼ਤਾਬਦੀ ਆ ਰਹੀ ਹੈ ਉਹਨਾਂ ਦੀ, ਤਾਂ ਉਸ ਨੂੰ ਸਮਰਪਿਤ ਇਹ ਜਿਹੜਾ ਅੱਜ ਦਾ ਨਗਰ ਕੀਰਤਨ ਹੈਗਾ ਬਠਿੰਡਾ ਪਹੁੰਚਿਆ। ਤਾਂ ਬਠਿੰਡਾ ਪਹੁੰਚਣ ਤੇ ਹੁੰਮ ਹੁਮਾ ਕੇ ਸੰਗਤਾਂ ਵੀ ਜਿਹੜੀਆਂ ਨੇ ਇੱਥੇ ਅੱਜ ਗੁਰੂ ਚਰਨਾਂ 'ਚ ਹਾਜ਼ਰੀ ਲਾਉਣ ਵਾਸਤੇ ਜਿਹੜੇ ਪਹੁੰਚੇ। ਤਾਂ ਪਿੱਛੇ ਥੋੜਾ ਤਸਵੀਰਾਂ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ। ਦੇਖ ਰਹੇ ਹੋ ਤਸਵੀਰਾਂ ਇਸ ਵਕਤ ਬਠਿੰਡਾ ਦੀ ਦਿਖਾ ਰਹੇ ਹਾਂ ਤੁਹਾਨੂੰ। ਬਠਿੰਡਾ ਦੇ ਵਿੱਚ ਅੱਜ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਹੁੰਮ ਹੁਮਾ ਕੇ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ, ਗੁਰੂ ਚਰਨਾਂ 'ਚ ਹਾਜ਼ਰੀ ਲਵਾਈ ਜਾ ਰਹੀ ਹੈ। ਤਾਂ ਬਠਿੰਡਾ ਦੀ ਤਸਵੀਰ ਹੈਗੀ ਆ। ਬਠਿੰਡਾ ਦੇ ਵਿੱਚ ਅੱਜ ਨਗਰ ਕੀਰਤਨ ਦੇ ਪਹੁੰਚਣ ਤੋਂ ਪਹਿਲਾਂ ਹੀ ਸੰਗਤਾਂ ਜਿਹੜੀਆਂ ਇੱਥੇ ਪਹੁੰਚ ਗਈਆਂ ਸੀ। ਹੁੰਮ ਹੁਮਾ ਕੇ ਦੇਖੋ ਗੁਰੂ ਚਰਨਾਂ 'ਚ ਹਾਜ਼ਰੀ ਲਵਾਈ ਜਾ ਰਹੀ ਹੈ। ਤਾਂ ਪਾਲਕੀ ਸਾਹਿਬ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ, ਕਿਵੇਂ ਸੰਗਤ ਜਿਹੜੀ ਆ ਮੱਥਾ ਟੇਕ ਰਹੀ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਸ਼ਤਾਬਦੀ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਹੈ ਅੱਜ ਬਠਿੰਡਾ ਪਹੁੰਚਣ ਤੇ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ। ਇੱਧਰ ਪਾਲਕੀ ਸਾਹਿਬ ਤਸਵੀਰ ਦਿਖਾ ਦੇਣਾ ਤੁਹਾਨੂੰ। ਤੁਸੀਂ ਦੇਖੋ, ਸਵੇਰ ਤੋਂ ਹੀ ਸੰਗਤ ਨੂੰ ਜਿਵੇਂ ਪਤਾ ਲੱਗਾ ਕਿ ਅੱਜ ਜਿਹੜਾ ਬਠਿੰਡਾ ਦੇ ਵਿੱਚ ਜਿਹੜਾ ਨਗਰ ਕੀਰਤਨ ਪਹੁੰਚ ਰਿਹਾ, ਤਾਂ ਸੰਗਤ ਉਸ ਵੇਲੇ ਹੀ ਬਠਿੰਡਾ ਦੇ ਜਿਹੜੇ ਤੇ ਆਹ ਸੰਗਤ ਉਸ ਵੇਲੇ ਹੀ ਤੁਸੀਂ ਦੇਖ ਸਕਦੇ ਹੋ ਕਿ ਇਹ ਜਗ੍ਹਾ ਤੇ ਪਹੁੰਚਣਾ ਸ਼ੁਰੂ ਹੋ ਗਈ ਸੀ। ਤੁਸੀਂ ਦੇਖ ਸਕਦੇ ਹੋ ਨੌਵੇਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ 350 ਸ਼ਤਾਬਦੀ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਹੈ, ਅੱਜ ਬਠਿੰਡਾ ਦੀ ਧਰਤੀ ਤੇ ਪਹੁੰਚਿਆ। ਬਠਿੰਡਾ ਦੇ ਵਿੱਚ ਸੰਗਤਾਂ ਵੱਲੋਂ ਵੀ ਪੂਰਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਇੱਕ ਵਾਰੀ ਜਿਹੜੀ ਤਸਵੀਰ ਹੈ, ਇਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸੰਗਤ ਤੁਸੀਂ ਦੇਖ ਸਕਦੇ ਹੋ ਪਿੱਛੇ, ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸੰਗਤ ਵੀ ਇੱਥੇ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ। ਗੁਰੂ ਚਰਨਾਂ 'ਚ ਅਰਦਾਸ ਕੀਤੀ ਜਾ ਰਹੀ ਹੈ। ਸਰਬੱਤ ਦੇ ਭਲੇ ਦੀ ਅਰਦਾਸ ਹਮੇਸ਼ਾ ਹੀ ਕੀਤੀ ਜਾਂਦੀ ਹੈ, ਤਾਂ ਅੱਜ ਵੀ ਤੁਸੀਂ ਦੇਖ ਰਹੇ ਹੋ,
ਨਤਮਸਤਕ ਹੋ ਕੇ ਪਿਛਲੇ ਪਾਸੇ ਗੁਰੂ ਸਾਹਿਬ ਦੀ ਬੱਚਿਆਂ ਨੂੰ ਦਰਸ਼ਨ ਕਰਾਓ, ਆਪ ਦਰਸ਼ਨ
ਦੇਖ ਰਹੇ ਹੋ ਤੁਸੀਂ, ਸੰਗਤ ਦੇਖੋ ਤੁਸੀਂ ਇਸ ਪਾਸੇ।
ਗੁਰੂ ਸਾਹਿਬ ਤੋਂ ਖੁਸ਼ੀਆਂ
ਬਠਿੰਡਾ ਦੀ ਤਸਵੀਰ ਹੈ, ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਠਿੰਡਾ 'ਚ ਅੱਜ ਸੰਗਤ ਹੁੰਮ ਹੁਮਾ ਕੇ ਇਸ ਸ਼ੁਭ ਦਿਹਾੜੇ ਦੇ ਉੱਤੇ, ਕਹਿ ਸਕਦੇ ਹਾਂ ਕਿ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਇਹ ਜਿਹੜਾ ਨਗਰ ਕੀਰਤਨ ਹੈ, ਅਸਾਮ ਤੋਂ ਹੁੰਦੇ ਹੋਏ ਜਿਹੜਾ ਅੱਜ ਬਠਿੰਡਾ ਦੀ ਧਰਤੀ ਤੇ ਪਹੁੰਚਿਆ, ਤਾਂ ਜਿੱਥੇ ਸੰਗਤ ਵੀ ਤੁਸੀਂ ਦੇਖ ਰਹੇ ਹੋ ਹੁੰਮ ਹੁਮਾ ਕੇ ਅੱਜ ਇੱਥੇ ਪਹੁੰਚੀ ਹੋਈ ਹੈ। ਸਵੇਰ ਤੋਂ ਹੀ, ਜਦੋਂ ਤੋਂ ਹੀ ਜਿਹੜਾ ਸੰਗਤ ਨੂੰ ਇਹ ਜਾਣਕਾਰੀ ਮਿਲੀ ਕਿ ਅੱਜ ਇਸ ਬਠਿੰਡਾ ਦੇ ਵਿੱਚ ਨਗਰ ਕੀਰਤਨ ਨੇ ਪਹੁੰਚਣਾ ਹੈ, ਤਾਂ ਤੁਸੀਂ ਦੇਖੋ ਪਾਲਕੀ ਸਾਹਿਬ ਦੇ ਦਰਸ਼ਨ ਕਰ ਰਹੇ ਨੇ, ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾ ਰਹੀ ਹੈ ਸੰਗਤ ਇੱਥੇ। ਤੁਸੀਂ ਦੇਖੋ ਪਾਲਕੀ ਸਾਹਿਬ ਦੇ ਦਰਸ਼ਨ ਇੱਥੇ ਕਰਵਾਏ ਜਾ ਰਿਹਾ ਸੰਗਤ ਨੂੰ। ਤਾਂ ਇਹ ਬਹੁਤ ਵੱਡਾ ਇਕੱਠ ਹੈਗਾ, ਬਹੁਤ ਦੂਰੋਂ ਦੂਰੋਂ ਜਿਹੜੀ ਸੰਗਤ ਹੈ ਇੱਥੇ ਪਹੁੰਚੀ ਹੋਈ ਹੈ। ਪਿੱਛੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਦਰਸ਼ਨ ਜੀ, ਕੀ ਕਹੋਗੇ ਜੀ, ਅਸਾਮ ਤੋਂ ਨਗਰ ਕੀਰਤਨ ਜਿਹੜਾ ਸ਼ੁਰੂ ਹੋਇਆ ਹੈ ਅੱਜ, ਜਿਹੜਾ ਸ਼ਤਾਬਦੀ, 350 ਸਾਲਾ ਸ਼ਤਾਬਦੀ ਜਿਹੜੀ ਮਨਾਈ ਜਾਣੀ ਹੈ, ਉਹਨੂੰ ਲੈ ਕੇ ਨਗਰ ਕੀਰਤਨ ਸ਼ੁਰੂ ਹੋਇਆ। ਤੁਸੀਂ ਦੇਖੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸ੍ਰੀ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਕਿਰਪਾਨ, ਇਹ ਤਮਾਮ ਉਹ ਨਿਸ਼ਾਨੀਆਂ ਜਿਹੜੀਆਂ ਅੱਜ ਸੰਗਤਾਂ ਦੇ ਅੱਗੇ ਜਿਹੜੀਆਂ ਇੱਥੇ ਦਰਸ਼ਨਾਂ ਦੇ ਲਈ ਰੱਖੀਆਂ ਗਈਆਂ। ਤਾਂ ਬਹੁਤ ਦੂਰੋਂ ਦੂਰੋਂ ਜਿਹੜੀ ਸੰਗਤ ਹੈ ਇੱਥੇ ਇਹ ਪਹੁੰਚੀ ਹੋਈ ਹੈ। ਤਾਂ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਬਠਿੰਡਾ 'ਚ ਨਗਰ ਕੀਰਤਨ ਦਾ ਜਿਹੜਾ ਅੱਜ ਭਰਵਾਂ ਸਵਾਗਤ ਕੀਤਾ ਗਿਆ। ਥੋੜਾ ਇਸ ਪਾਸੋਂ ਵੀ ਦਿਖਾ ਦਿੰਦੇ ਆ, ਲੰਗਰ ਪ੍ਰਸ਼ਾਦੇ ਦਾ ਵੀ ਜਿਹੜਾ ਪ੍ਰਬੰਧ ਹੈਗਾ ਉਹ ਇੱਥੇ ਕੀਤਾ ਗਿਆ। ਤੇ ਇੱਕ ਇਸ ਤੋਂ ਪਹਿਲਾਂ ਪੜਾਅ ਜਿਹੜਾ ਸੀ ਉਹ ਬਠਿੰਡਾ ਦਾ ਰੱਖਿਆ ਗਿਆ, ਤਾਂ ਬਠਿੰਡਾ ਤੋਂ ਬਾਅਦ ਹੁਣ ਸ੍ਰੀ ਮੁਕਤਸਰ ਸਾਹਿਬ ਦੇ ਲਈ ਜਿਹੜਾ ਇਹ ਨਗਰ ਕੀਰਤਨ ਜਿਹੜਾ ਰਵਾਨਾ ਹੋਣਾ ਅੱਗੇ। ਤੇ ਦੇਖ ਰਹੇ ਹੋ ਤੁਸੀਂ ਇੱਥੇ ਹੋਰ ਵੀ ਸੰਗਤ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਗੱਲ ਕਰਨ ਦੀ ਕਿਉਂਕਿ ਅੱਛਾ ਭੈਣ ਜੀ, ਕੀ ਕਹੋਗੇ ਨਗਰ ਕੀਰਤਨ?